ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਤੋਰੀਆਂ ਦੀ ਸਬਜ਼ੀ ਲੈ ਕੇ ਆਈ ਹਾਂ। ਤੋਰੀਆਂ ਬਣਾਉਣੀਆਂ ਤਾਂ ਹਰੇਕ ਨੂੰ ਆਉਂਦੀਆਂ ਹੀ ਨੇ, ਪਰ ਜਿੱਦਾਂ ਸਾਡੇ ਘਰ ਵਿੱਚ ਬਣਦੀਆਂ ਨੇ, ਮੈਂ ਤੁਹਾਨੂੰ ਉਸ ਤਰੀਕੇ ਦੇ ਨਾਲ ਬਣਾ ਕੇ ਦਿਖਾਵਾਂਗੀ। ਇਹ ਜਿਹੜੀਆਂ ਤੋਰੀਆਂ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ, ਬਿਲਕੁਲ ਚੰਗੀ ਤਰ੍ਹਾਂ ਘੁਲ ਜਾਂਦੀਆਂ ਨੇ, ਬਹੁਤ ਸਵਾਦ ਲੱਗਦੀਆਂ ਨੇ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਤੇ ਰੱਖਾਂਗੇ ਕੁੱਕਰ ਤੇ ਇਹਦੇ ਵਿੱਚ ਅਸੀਂ ਪਾਵਾਂਗੇ 2 ਵੱਡੇ ਚਮਚੇ ਭਰ ਕੇ ਦੇਸੀ ਘਿਓ ਦੇ। ਜਿਹੜੀਆਂ ਅਸੀਂ ਤੋਰੀਆਂ ਬਣਾਉਣੀਆਂ ਨੇ, ਇਹ ਆਪਾਂ ਦੇਸੀ ਘਿਓ ਦੇ ਵਿੱਚ ਬਣਾਵਾਂਗੇ। ਦੇਸੀ ਘਿਓ ਦੇ ਵਿੱਚ ਜਿਹੜੀਆਂ ਤੋਰੀਆਂ ਹੈ, ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ। ਹੁਣ ਸਭ ਤੋਂ ਪਹਿਲਾਂ ਅਸੀਂ ਘਿਓ ਗਰਮ ਹੋਣ ਤੇ ਇਹਦੇ ਵਿੱਚ ਪਾਵਾਂਗੇ ਲਸਣ। ਥੋੜ੍ਹਾ ਜਿਹਾ ਅਸੀਂ ਲਸਣ ਲੈ ਲਵਾਂਗੇ, ਉਹਨੂੰ ਅਸੀਂ ਬਰੀਕ ਬਰੀਕ ਕੱਟ ਲਿਆ ਹੈ ਜਾਂ ਅਸੀਂ ਉਹਨੂੰ ਕੁੱਟ ਲਵਾਂਗੇ ਇਸ ਤਰ੍ਹਾਂ। ਲਸਣ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਪਿਆਜ਼ ਪਾਵਾਂਗੇ। ਪਿਆਜ਼ ਨੂੰ ਅਸੀਂ ਜਾਂ ਤਾਂ ਲੰਬਾ ਲੰਬਾ ਕੱਟ ਲਵਾਂਗੇ ਜਾਂ ਛੋਟਾ ਛੋਟਾ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ। ਉਹਦੇ ਨਾਲ ਇਹ ਹੋਏਗਾ ਕਿ ਜਿਹੜਾ ਪਿਆਜ਼ ਹੈ ਛੇਤੀ ਪੱਕ ਜਾਏਗਾ। ਜਦੋਂ ਵੀ ਤੋਰੀਆਂ ਬਣਾਉਣੀਆਂ ਹੋਣ ਤੇ ਜਿਹੜਾ ਲਸਣ ਹੈ ਇਹਦੇ ਵਿੱਚ ਜ਼ਰੂਰ ਪਾਇਆ ਜਾਵੇ। ਲਸਣ ਦੇ ਨਾਲ ਜਿਹੜੀਆਂ ਤੋਰੀਆਂ ਹੈ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਹੈ। ਲਸਣ ਦਾ ਤੜਕਾ ਜ਼ਰੂਰ ਲਾਇਆ ਜਾਵੇ। ਪਿਆਜ਼ ਇੱਧਰ ਸਾਡੇ ਭੁੱਜ ਹੋ ਚੁੱਕੇ ਆ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇੱਥੇ ਆਪਾਂ ਦੋ ਛੋਟੇ ਸਾਈਜ਼ ਦੇ ਟਮਾਟਰ ਲਏ ਨੇ, ਉਹਨਾਂ ਨੂੰ ਆਪਾਂ ਬਰੀਕ ਬਰੀਕ ਇਸ ਤਰ੍ਹਾਂ ਦਾ ਕੱਟ ਲਵਾਂਗੇ। ਨਾਲ ਅਸੀਂ ਥੋੜ੍ਹਾ ਜਿਹਾ ਅਦਰਕ ਪਾ ਦੇਵਾਂਗੇ ਕੱਦੂਕਸ ਕੀਤਾ ਹੋਇਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਜਿਹੜੀਆਂ ਤੋਰੀਆਂ ਹੁੰਦੀਆਂ ਹੈ, ਇਹਦੇ ਵਿੱਚ ਜਿਹੜੇ ਮਸਾਲੇ ਵਗੈਰਾ ਘੱਟ ਹੀ ਪਾਈ ਜਾਂਦੇ ਨੇ। ਜਿਹੜੀ ਇਹ ਸਬਜ਼ੀ ਹੈ ਮਿੱਠੀ ਮਿੱਠੀ ਹੀ ਬਣਾਈ ਜਾਂਦੀ ਹੈ, ਮਸਾਲੇ ਘੱਟ ਰੱਖੇ ਜਾਂਦੇ ਨੇ। ਇਹਦੇ ਵਿੱਚ ਅਸੀਂ ਪਾ ਦੇਵਾਂਗੇ ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਹੀ ਕਸ਼ਮੀਰੀ ਲਾਲ ਮਿਰਚ, ਪੌਣਾ ਕੁ ਚਮਚ ਹਲਦੀ ਪਾਊਡਰ। ਇਹ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਥੇ ਅਸੀਂ ਹਰੀ ਮਿਰਚ ਨਹੀਂ ਪਾਈ ਹੈ, ਇਸ ਕਰਕੇ ਅਸੀਂ ਚਮਚ ਦਾ ਚੌਥਾ ਕੁ ਹਿੱਸਾ ਜਿਹੜੀ ਲਾਲ ਮਿਰਚ ਪਾ ਦੇਵਾਂਗੇ। ਬਿਲਕੁਲ ਘੱਟ ਜਿਹੀ ਪਾਣੀ ਆਪਾਂ। ਇਹ ਜਿਹੜੀ ਸਬਜ਼ੀ ਮਿੱਠੀ ਮਿੱਠੀ ਹੀ ਸਵਾਦ ਲੱਗਦੀ ਹੈ। ਟਮਾਟਰਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ 2 ਚਮਚ ਭਰ ਕੇ ਮਲਾਈ ਦੇ। ਮਲਾਈ ਪਾਉਣ ਦੇ ਨਾਲ ਜਿਹੜੀ ਇਹ ਸਬਜ਼ੀ ਆ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਮਲਾਈ ਪਾਉਣ ਤੋਂ ਬਾਅਦ ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਭੁੰਨ ਲਵਾਂਗੇ। ਤੜਕਾ ਜਿਹੜਾ ਇੱਧਰ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਤੋਰੀਆਂ ਪਾ ਦੇਵਾਂਗੇ। ਇੱਥੇ ਅਸੀਂ 1 ਕਿਲੋ ਦੇ ਕਰੀਬ ਤੋਰੀਆ ਲਿਆ ਹੈ। ਤੋਰੀਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਪਹਿਲਾਂ ਤੋਂ ਤੇ ਇਹ ਪਾਣੀ ਨਿਚੜਨ ਲਈ ਇੱਕ ਸਾਈਡ ਤੇ ਰੱਖ ਦਿੱਤੀਆਂ ਸੀ। ਤੋਰੀਆਂ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਹੁਣ ਅਸੀਂ ਕੁੱਕਰ ਨੂੰ ਬੰਦ ਕਰਕੇ ਇਹਨੂੰ ਆਪਾਂ 2-3 ਸੀਟੀਆਂ ਆਉਣ ਤੱਕ ਪਕਾਵਾਂਗੇ। ਇਹਦੇ ਵਿੱਚ ਅਸੀਂ ਐਕਸਟਰਾ ਪਾਣੀ ਨਹੀਂ ਪਾਣਾ ਹੈ ਤੇ ਕੁੱਕਰ ਨੂੰ ਅਸੀਂ ਬੰਦ ਕਰ ਦਿੰਦੇ ਹਾਂ, ਕਿਉਂਕਿ ਜਿਹੜੀਆਂ ਤੋਰੀਆਂ ਆਪਾਂ ਇਹ ਤਾਜ਼ੀਆਂ ਧੋਤੀਆਂ ਨੇ ਤੇ ਤਾਜ਼ੀਆਂ ਤੋਰੀਆਂ ਵਿੱਚੋਂ ਪਾਣੀ ਬਹੁਤ ਜ਼ਿਆਦਾ ਨਿਕਲਦਾ ਹੈ। ਤਿੰਨ ਸੀਟੀਆਂ ਆ ਚੁੱਕੀਆਂ ਨੇ, ਗੈਸ ਨੂੰ ਅਸੀਂ ਕਰ ਦੇਵਾਂਗੇ ਬੰਦ ਤੇ ਐਕਸਟਰਾ ਅਸੀਂ ਜਿਹੜੀ ਭਾਫ ਹੈ ਉਹ ਕੱਢ ਦੇਵਾਂਗੇ ਤੇ ਕੁੱਕਰ ਨੂੰ ਖੋਲ੍ਹ ਕੇ ਵੇਖ ਲੈਂਦੇ ਹਾਂ। ਦੇਖੋ, ਜਿਹੜੀਆਂ ਤੋਰੀਆਂ ਹੈ ਇਹਨਾਂ ਨੇ ਕਿੰਨਾ ਜ਼ਿਆਦਾ ਪਾਣੀ ਛੱਡ ਦਿੱਤਾ ਹੈ। ਤੇ ਹੁਣ ਅਸੀਂ ਨਾਲ ਹੀ ਗੈਸ ਨੂੰ ਔਨ ਕਰ ਦੇਵਾਂਗੇ ਤੇ ਕੜਛੀ ਮਾਰ ਕੇ ਚੰਗੀ ਤਰ੍ਹਾਂ ਆਪਾਂ ਤੋਰੀਆਂ ਨੂੰ ਮੈਸ਼ ਕਰ ਲਵਾਂਗੇ ਤੇ ਜਿਹੜਾ ਐਕਸਟਰਾ ਪਾਣੀ ਹੋਏਗਾ ਉਹ ਆਪਾਂ ਸੁਕਾ ਲੈਂਦੇ ਹਾਂ। ਬਿਨਾਂ ਢੱਕਣ ਦੇ ਥੋੜ੍ਹੀ ਦੇਰ ਆਪਾਂ ਇਸੇ ਤਰ੍ਹਾਂ ਹੀ ਪਕਾਵਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜਾ ਪਾਣੀ ਆ ਉਹ ਸੁੱਕ ਜਾਏਗਾ। ਤੇ ਇੱਧਰ ਜਿਹੜੀਆਂ ਸਾਡੀਆਂ ਤੋਰੀਆਂ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ, ਕਿਉਂਕਿ ਜਿਹੜੀਆਂ ਤੋਰੀਆਂ ਹੈਗੀਆਂ ਆਪਾਂ ਇੰਨੀਆਂ ਕੁ ਰਸਮਿਸੀਆਂ ਜਿਹੀਆਂ ਰੱਖਾਂਗੇ, ਜ਼ਿਆਦਾ ਪਾਣੀ ਨਹੀਂ ਸੁਕਾਵਾਂਗੇ। ਜੇ ਤੁਸੀਂ ਜ਼ਿਆਦਾ ਪਾਣੀ ਸੁਕਾਉਣਾ ਚਾਹੁੰਦੇ ਹੋ, ਸੁਕਾ ਸਕਦੇ ਹੋ। ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ।
ਲੋ ਜੀ, ਜਿਹੜੀਆਂ ਸਾਡੀਆਂ ਤੋਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਜਿਹੜੀਆਂ ਇਹ ਤੋਰੀਆਂ ਨੇ, ਇਹ ਚੌਲਾਂ ਦੇ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ। ਤੁਸੀਂ ਚੌਲਾਂ ਨਾਲ ਵੀ ਖਾ ਸਕਦੇ ਹੋ, ਫੁਲਕੇ ਨਾਲ ਵੀ ਤੇ ਮੱਕੀ ਦੀ ਰੋਟੀ ਦੇ ਨਾਲ ਵੀ। ਜਿਹੜੀਆਂ ਤੋਰੀਆਂ ਇਹ ਬੱਚੇ ਇਹਨਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਜਦੋਂ ਵੀ ਤੁਸੀਂ ਬੱਚਿਆਂ ਨੂੰ ਇਹ ਖਿਲਾਉਣੀਆਂ ਹੋਣ ਤੇ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਉਹਨਾਂ ਨੂੰ ਖਿਲਾਓ, ਬੱਚਿਆਂ ਨੂੰ ਬਹੁਤ ਪਸੰਦ ਆਉਣਗੀਆਂ। ਇੱਕ ਵਾਰੀ ਤੁਸੀਂ ਉਹਨਾਂ ਨੂੰ ਮੇਰੇ ਤਰੀਕੇ ਨਾਲ ਇੱਦਾਂ ਬਣਾ ਕੇ ਖਿਲਾ ਕੇ ਦੇਖੋ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।